ਰੋਤ ਸਿਆਲ ਦੀ ਓਦੋਂ ਚੇਤਰ ਹੈ ਸੀਮਾ ਲੰਗੀ ਰੋਤ ਸਿਆਲ ਦੀ ਓਦੋਂ ਚੇਤਰ ਹੈ ਸੀਮਾ ਕਹਿੰਦੇ ਭੂਰ ਚੜੇ ਸੀ ਆਂਬ ਨੂੰ ਵਿੱਚ ਬਾਗਾਂ ਠੰਡੀ ਸ਼ਾ ਭੂਰ ਚੜੇ ਸੀ ਆਂਬ ਨੂੰ ਵਿੱਚ ਬਾਗਾਂ ਠੰਡੀ ਸ਼ਾ ਵਿਚ ਮਾਲਵੇ ਦੇਸ਼ ਦੇ ਪਿੰਡ ਮਤੇ ਦੀ ਸਰਾਂ ਵਿੱਚ ਮਾਲਵੇ ਦੇਸ਼ ਦੇ ਪਿੰਡ ਮਤੇ ਦੀ ਸਰਾਂ ਉਹ ਅੰਮ੍ਰਿਤ ਵੇਲਾ ਤੜਕੇ ਪੈਰ ਦੇ ਅੰਮ੍ਰਿਤ ਵੇਲਾ ਤੜਕੇ ਪੈਰ ਦੇ ਲੋਕੀ ਲੈnde ਸੀ ਰੱਬ ਦਾ ਨਾਮ ਅਮਰਤ ਵੇਲਾ ਤੜਕੇ ਪੈਰ ਦੇ ਲੋਕੀ ਲੈਂਦੇ ਸੀ ਰੱਬ ਦਾ ਨਾਮ ਤਦ ਨੂਰ ਕੁਦਰਤੀ ਜਨਮਿਆ ਇੱਕ ਕਰਮਵਾਲੀ ਮਾਂ ਨੂਰ ਕੁਦਰਤੀ ਜਨਮਿਆ ਇੱਕ ਕਰਮਵਾਲੀ ਮਾਂ ਓ ਜੋਤ ਰੱਬੀ ਕਰੇ ਤਾਰਦੀ ਓ ਦਾ ਲੈਣਾ ਰੱਖਿਆ ਨਾ ਜੋਤ ਰਬੀ ਕਰਤਾਰ ਦੀ ਉਹਦਾ ਲੈਣਾ ਰੱਖਿਆ ਨਾ ਪਿਤਾ ਗੁਰਾਂ ਦਾ ਫੇਰੂ ਮਲ ਸੀ ਵੱਡਾ ਗਣਿਆ ਵਿੱਚ ਦਾ ਨਾ ਪਿਤਾ ਗੁਰਾਂ ਦਾ ਫੇਰੂ ਮਲ ਸੀ ਵੱਡਾ ਗਣਿਆ ਵਿੱਚ ਦਾ ਨਾ ਉਹ ਪਿਛਲੇ ਜਨਮ ਦੀ ਕੋਈ ਤਪੱਸਿਆ ਭਾਗਾਂ ਵਾਲੀ ਰਾਮੋ ਮਾ ਪਿਛਲੇ ਜਨਮਾਂ ਦੀ ਕੋਈ ਤਪੱਸਿਆ ਭਾਗਾਂ ਵਾਲੀ ਰਾਮੋ ਮਾ ਜੋ ਤੇ ਫੁੱਲ ਵਰਸਾਉਂਦੇ ਅੰਬਰੋਂ ਪਰੀਆਂ ਰਹੀਆਂ ਗੀਤ ਨਗਾ ਜੋ ਤੇ ਫੁੱਲ ਵਰਸਾਉਂਦੇ ਅੰਬਰੋਂ ਰਈਆਂ ਗੀਤ ਰਈਆਂ ਨੇ ਗਾ ਉਹ ਭਾਰਤ ਵਰਸ਼ ਖੁਸ਼ੀ ਵਿੱਚ ਝੂਮਿਆ ਹੱਸੇ ਖੁਸ਼ੀ ਚ ਸ਼ਹਿਰ ਦੁਰਾ ਭਾਰਤ ਵਰਸ਼ ਖੁਸ਼ੀ ਵਿੱਚ ਝੂਮਿਆ ਹੱਸੇ ਖੁਸ਼ੀ ਚ ਸ਼ਹਿਰ ਗੁਰਾ ਮਾਰੇ ਲਿਸੇ ਅਤੇ ਗਰੀਬ ਦੀ ਫੜਨੀ ਇਸ ਦਾ ਤੇ ਨੇ ਬਾ ਮਾੜੇ ਲਿਸੇ ਅਤੇ ਗਰੀਬ ਦੀ ਫੜਨੀ ਇਸ ਦਾ ਤੇ ਨੇ ਬਾਂ ਉਹ ਜਿੱਥੇ ਚਰਨ ਪਾਵੇ ਕਰ ਪਾਉਣਗੇ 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 ਜਿੱਥੇ ਚਰਨ ਪਵਿੱਤਰ ਪਾਉਣਗੇ ਪੂਜਾ ਜੋਗ ਬਨੂ ਉਹ ਸਾ ਜਿੱਥੇ ਚਰਨ ਪਵਿੱਤਰ ਪਾਉਣਗੇ ਬੁੱਧਨ ਜੋਗ ਬਨੂ ਉਹ ਥਾ ਜਿੰਨੂ ਕੁੱਲ ਦੁਨੀਆਂ ਦੁਰਕਾਰਿਆ ਇਸ ਦੇ ਦਰ ਤੋਂ ਮਿਲੂ ਨਿਆ ਜਿੰਨੂ ਕੁੱਲ ਦੁਨੀਆਂ ਦੁਰਕਾਰਿਆ ਇਸ ਦੇ ਦਰ ਤੋਂ ਮਿਲੂ ਨਿਆ ਜਰਨੈਲ ਸਿੰਘਾ ਗੁਰੂ ਬਨਨਗੇ ਵੇਖੇ ਨਤਾਵਿਆਂ ਦੇ ਤਾ ਜਰਨੈਲ ਸਿੰਘਾ ਗੁਰੂ ਬਨਨਗੇ किन त मिया देता